ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਦੀਆਂ 13 ਹੀ ਲੋਕ ਸਭਾ ਸੀਟਾਂ ਦੇ ਨਤੀਜੇ ਆਏ ਤੇ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਭਾਈ ਅਮ੍ਰਿਤਪਾਲ ਸਿੰਘ, ਜੋ ਕਿ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਵੋਟਾਂ ਦੇ ਨਾਲ ਜੇਤੂ ਰਹੇ, ਲਗਭਗ 1,97,000 ਤੋਂ ਜ਼ਿਆਦਾ ਵੋਟਾਂ ਦੇ ਫਰਕ ਨਾਲ ਉਹ ਜਿੱਤੇ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ। ਪਰ ਹੁਣ ਜੋ ਸਵਾਲ ਲੋਕਾਂ ਦੇ ਮਨਾਂ ਦੇ ਵਿੱਚ ਹੈ, ਖਡੂਰ ਸਾਹਿਬ ਹਲਕੇ ਦੇ ਲੋਕਾਂ ਦੇ ਮਨਾਂ ਵਿੱਚ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਕਦੋਂ ਆਉਣਗੇ, ਜਾਂ ਫਿਰ ਉਹ ਕੀ ਹੁਣ mp ਦੇ ਵਜੋਂ ਲੋਕ ਸਭਾ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਜਾਣਗੇ ਹਲਕੇ ਦੀਆਂ ਮੁਸ਼ਕਲਾਂ ਅਤੇ ਪੰਜਾਬ ਦੀਆਂ ਮੁਸ਼ਕਲਾਂ ਦੇ ਲਈ ਆਵਾਜ਼ ਬੁਲੰਦ ਕਰਨ ਦੇ ਲਈ। ਤਾਂ ਦੱਸ ਦਈਏ ਕਿ ਇਸ ਸਬੰਧ ਦੇ ਵਿੱਚ ਹਲਕੇ ਦੇ ਲੋਕਾਂ ਦੇ ਮਨਾਂ ਦੇ ਵਿੱਚ ਇਸ ਕਰਕੇ ਵੀ ਹੈ ਕਿਉਂਕਿ ਭਾਈ ਅਮ੍ਰਿਤਪਾਲ ਸਿੰਘ ਵੱਡੀ ਬਹੁਮਤ ਦੇ ਨਾਲ ਜਿੱਤੇ ਨੇ ਤੇ ਜੇਕਰ ਉਹ ਲੋਕ ਸਭਾ ਦੇ ਵਿੱਚ ਜਾਣਗੇ, ਪਾਰਲੀਮੈਂਟ 'ਚ ਜਾਣਗੇ, ਤਾਂ ਹੀ ਹਲਕੇ ਦੀਆਂ ਮੁਸ਼ਕਲਾਂ ਹੱਲ ਕਰਵਾ ਸਕਦੇ ਨੇ। ਪਰ ਉੱਥੇ ਹੀ ਹੁਣ ਇਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਲਗਭਗ 10 ਜੂਨ ਦੇ ਕਰੀਬ ਭਾਈ ਅਮ੍ਰਿਤਪਾਲ ਸਿੰਘ ਪਰੋਲ ਤੇ ਬਾਹਰ ਆ ਸਕਦੇ ਨੇ ਜੇਲ੍ਹ ਤੋਂ, ਕਿਉਂਕਿ 8 ਤਰੀਕ ਨੂੰ ਪ੍ਰਧਾਨ ਮੰਤਰੀ ਸਹੁੰ ਚੁੱਕਣਗੇ, ਉਸ ਤੋਂ 2 ਦਿਨ ਬਾਅਦ MPਆਂ ਨੂੰ ਸਹੁੰ ਚੁਕਾਈ ਜਾਵੇਗੀ। ਪਾਰਲੀਮੈਂਟ ਦੇ ਵਿੱਚ ਸਾਰੇ mp ਪਹੁੰਚਣਗੇ ਜੋ ਵੱਖ-ਵੱਖ ਦੇਸ਼ ਦੇ ਕੋਨਿਆਂ ਤੋਂ, ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਜੋ ਜਿੱਤੇ ਨੇ, ਉਹਨਾਂ ਨੂੰ ਸਹੁੰ ਚੁਕਾਈ ਜਾਵੇਗੀ ਅਤੇ ਪਾਰਲੀਮੈਂਟ ਦੇ ਵਿੱਚ ਸਾਰੇ mp ਮੌਜੂਦ ਹੋਣਗੇ ਅਤੇ 10 ਤਰੀਕ ਤੱਕ ਭਾਈ ਅਮ੍ਰਿਤਪਾਲ ਸਿੰਘ ਪਰੋਲ ਤੇ ਬਾਹਰ ਆ ਸਕਦੇ ਨੇ ਤੇ ਉਸ ਤੋਂ ਬਾਅਦ ਜ਼ਮਾਨਤ ਤੇ ਹੀ ਉਹ ਬਾਹਰ ਰਹਿ ਸਕਦੇ ਨੇ। ਤੇ ਇਹ ਵੀ ਸਾਹਮਣੇ ਆਇਆ ਜੋ ਵਕੀਲ ਸਾਹਿਬ ਦੱਸਦੇ ਨੇ, ਜੋ ਇਸ ਮਾਮਲੇ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਤੇ NSA ਲੱਗੀ ਸੀ, ਜੋ ਕਿ ਦੇਸ਼ ਦੀ ਸੁਰੱਖਿਆ ਨੂੰ ਖਤਰੇ ਦੇ ਲਈ NSA ਤਹਿਤ ਹੁੰਦੀ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਜਦੋਂ 4 ਲੱਖ ਤੋਂ ਵਧੇਰੇ ਲੋਕਾਂ ਨੇ ਹੀ ਆਪਣਾ ਜਨਮਤ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਦੇ ਦਿੱਤਾ ਹੈ, ਤਾਂ NSA ਵੈਸੇ ਹੀ ਖਤਮ ਹੋ ਜਾਂਦੀ ਹੈ, ਕਿਉਂਕਿ ਜਦੋਂ ਲੋਕ ਹੀ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਹਨ ਤਾਂ ਉਹ ਦੇਸ਼ ਦੀ ਸੁਰੱਖਿਆ ਦੇ ਲਈ ਖਤਰਾ ਕਿਵੇਂ ਹੋ ਗਏ। ਪਰ ਜੇਕਰ ਹੁਣ ਵੀ ਭਾਈ ਅਮ੍ਰਿਤਪਾਲ ਸਿੰਘ ਨੂੰ ਜੇਲ੍ਹ ਤੋਂ ਬਾਹਰ ਨਹੀਂ ਕੱਢਿਆ ਜਾਂਦਾ ਤਾਂ ਦੇਸ਼ ਨੂੰ ਖਤਰਾ ਭਾਈ ਅਮ੍ਰਿਤਪਾਲ ਸਿੰਘ ਤੋਂ ਨਹੀਂ ਬਲਕਿ ਉਹਨਾਂ ਸਰਕਾਰਾਂ ਤੋਂ ਹੈ ਜੋ ਇਸ ਤਰ੍ਹਾਂ ਧੱਕੇਸ਼ਾਹੀ ਅਤੇ ਇਸ ਤਰ੍ਹਾਂ ਤਾਨਾਸ਼ਾਹੀ ਦਾ ਰਵੱਈਆ ਅਪਣਾ ਰਹੀਆਂ ਹਨ। ਤੁਹਾਡੇ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ। ਆਓ ਤੁਹਾਨੂੰ ਭਾਈ ਅਮ੍ਰਿਤਪਾਲ ਸਿੰਘ ਦੀ ਟੀਮ ਦੀ ਇੱਕ ਖਾਸ ਵੀਡੀਓ ਵੱਲ ਲੈ ਚੱਲਦੇ ਹਾਂ, ਜੋ ਕਿ ਜਿੱਤਣ ਵਾਲੇ ਦਿਨ ਦੀ ਹੈ, ਜੋ ਕਿ ਖਾਸ ਅਪਡੇਟ ਤੁਹਾਡੇ ਨਾਲ ਸਾਂਝਾ ਕਰਨਾ ਰਹਿ ਗਿਆ ਸੀ। ਆ ਵੀ ਤੁਸੀਂ ਵੀਡੀਓ ਦੇਖੋ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਹੋਰ ਅਪਡੇਟਸ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਅੱਜ ਤੁਹਾਡੇ ਲਈ ਖਡੂਰ ਸਾਹਿਬ ਦੇ ਲੋਕਾਂ ਦੇ ਨਾਲ ਕੀਤੀ ਗਈ ਗੱਲਬਾਤ ਵੀ ਲੈ ਕੇ ਹਾਜ਼ਰ ਹੁੰਦੇ ਹਾਂ ਕਿ ਆਖਰ ਖਡੂਰ ਸਾਹਿਬ ਦੇ ਲੋਕ ਕੀ ਸੋਚਦੇ ਨੇ ਭਾਈ ਅਮ੍ਰਿਤਪਾਲ ਸਿੰਘ ਦੇ ਜਿੱਤਣ ਤੋਂ ਬਾਅਦ, ਜੋ ਉਹਨਾਂ ਦੇ ਵਿਰੋਧੀ ਸਨ, ਜਿਨ੍ਹਾਂ ਨੇ ਪਹਿਲਾਂ ਉਹਨਾਂ ਦਾ ਵਿਰੋਧ ਕੀਤਾ ਸੀ, ਉਹ ਹੁਣ ਕੀ ਸੋਚਦੇ ਨੇ। ਸਾਰਿਆਂ ਨਾਲ ਗੱਲਬਾਤ ਵੀ ਤੁਹਾਡੇ ਸਾਹਮਣੇ ਰੱਖਾਂਗੇ, ਸੋ ਬਣੇ ਰਹਿਣਾ ਸਾਡੇ ਨਾਲ। ਆਓ ਦੇਖੋ ਹੁਣ ਇਹ ਵੀਡੀਓ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਜਿਵੇਂ ਪਤਾ ਲੱਗ ਹੀ ਗਿਆ ਕਿ ਖਡੂਰ ਸਾਹਿਬ ਦੀ ਜਿਹੜੀ ਸੀਟ ਆ ਉਹ ਖਾਲਸੇ ਨੇ ਫਤਿਹ ਕਰ ਲਈ ਆ, ਤੇ ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਬੇਨਤੀ ਇਹੋ ਹੀ ਹੈ ਕਿ ਜਿਵੇਂ ਅੱਜ 4 ਜੂਨ ਆ, 4 ਜੂਨ ਵਾਲੇ ਦਿਨ ਆਪਣਾ ਜਿਹੜਾ ਇਤਿਹਾਸ ਆ ਕਿ ਅੱਜ ਦੇ ਦਿਨ ਜਿਹੜੀ ਭਾਰਤੀ ਹਿੰਦੁਸਤਾਨ ਦੀ ਫੌਜ ਸੀ, ਉਹਨੇ ਆਪਣੇ ਤਖਤ ਸਾਹਿਬ ਤੇ ਹਮਲਾ ਕੀਤਾ ਸੀ।
142 ਵੋਟਾਂ ਵਧੀਆਂ ਸਾਡੀਆਂ। 142 ਵੋਟਾਂ ਵਧੀਆਂ
ਉਹ ਫੌਜਾਂ ਬੂਟਾਂ ਸਣੇ ਚੜ੍ਹ ਕੇ ਆਈਆਂ ਸੀ।
ਅੰਮ੍ਰਿਤਪਾਲ ਦੀਆਂ।
ਸੋ ਜਿਹੜੀ ਬੜੀ ਵੱਡੀ ਚੜ੍ਹਦੀ ਕਲਾ ਵਾਲੀ ਗੱਲ ਤੇ ਇਹ ਆ ਕਿ ਜਿਹੜੀ ਖਾਲਸੇ ਨੇ ਸ਼ੀਟ ਫਤਿਹ ਕੀਤੀ ਹੈ ਤੇ ਕੋਈ ਵੀ ਆਪਾਂ ਗਿਣਤੀ 'ਚ ਹੁਣੇ ਬਾਹਰ ਆਏ ਆ, ਗਿਣਤੀ ਹੋ ਗਈ ਆ, ਸਾਰੇ ਹਲਕਿਆਂ ਦੀ ਗਿਣਤੀ ਹੋ ਗਈ ਆ, ਕੱਲੇ ਕੱਲੇ ਪਿੰਡ ਦੀ, ਕੱਲੇ ਕੱਲੇ ਬੂਥ ਦੀ ਗਿਣਤੀ ਹੋ ਗਈ ਆ ਤੇ ਕੋਈ ਵੀ ਪਿੰਡ ਇਹੋ ਜਿਹਾ ਨਹੀਂ ਜਿੱਥੋਂ ਭਾਈ ਅਮ੍ਰਿਤਪਾਲ ਜਿਹੜਾ ਪਿੱਛੇ ਰਿਹਾ ਹੋਵੇ।
142 ਤੁਸੀਂ ਦੱਸਿਆ। ਆਹੋ, ਜਿਹੜੀ ਫਿਰ ਬੀਬੀ ਜਾਂਦੇ ਉਹ ਤੇ ਇਹਨਾਂ ਨੂੰ ਪਈਆਂ 181 ਆਮ ਪਾਰਟੀ ਨੂੰ ਤੇ ਅੰਮ੍ਰਿਤਪਾਲ ਨੂੰ ਪਈਆਂ 199। 60 ਵੋਟਾਂ ਵਧੀਆਂ
ਹਰ ਜਗ੍ਹਾ ਭਾਈ ਅਮ੍ਰਿਤਪਾਲ ਖਾਲਸਾ ਪਹਿਲੇ ਨੰਬਰ ਤੇ ਆ, ਹਰ ਪਿੰਡ ਦੇ ਵਿੱਚੋਂ ਪਹਿਲੇ ਨੰਬਰ ਤੇ ਰਿਹਾ। ਕੋਈ ਵੀ ਪਿੰਡ ਇਹੋ ਜਿਹਾ ਨਹੀਂ ਜਿੱਥੋਂ ਭਾਈ ਅਮ੍ਰਿਤਪਾਲ ਹਾਰੇ ਹੋਣ ਜਾਂ ਕਿਤੇ ਦੂਜੇ ਨੰਬਰ ਤੇ ਵੀ ਰਹੇ ਹੋਣ। ਹਰ ਪਿੰਡ ਕੋਈ ਇਹੋ ਜਿਹਾ ਨਹੀਂ, ਆਪਾਂ ਅੰਦਰੋਂ ਗਿਣਤੀ ਕਰਕੇ ਆਏ ਆ। ਖੇਮਕਰਨ ਹਲਕੇ ਦੇ ਵਿੱਚ ਮੇਰੀ ਡਿਊਟੀ ਲੱਗੀ ਜਾਂ ਦੂਜੇ ਵੀ ਜਿਹੜੇ ਸਾਰੇ ਵੀਰ ਬਾਹਰ ਆ ਗਏ ਆ ਕਿ ਕੋਈ ਵੀ ਇਹੋ ਜਿਹਾ ਪਿੰਡ ਨਹੀਂ ਹੈ ਕਿ ਜਿੱਥੋਂ ਭਾਈ ਅਮ੍ਰਿਤਪਾਲ ਹਾਰੇ ਹੋਣ। ਇੱਕ ਵੀ ਪਿੰਡ ਇਹੋ ਜਿਹਾ ਨਹੀਂ। ਚੜ੍ਹਦੀ ਕਲਾ ਕਰਾਤੀ ਤੁਸੀਂ, ਮਾਝੇ ਮਾਲਵੇ ਦੁਆਬੇ ਪਾ ਲਿਓ ਸਾਰੇ, ਜੀਰਾ ਹਲਕਾ ਉੱਥੇ ਵੀ ਬਹਿ ਜਾ ਬਹਿ ਜਾ ਹੋਈ ਪਈ ਆ, ਸਾਰੇ ਕਿਤੇ ਹੀ ਸੁਲਤਾਨਪੁਰ, ਕਪੂਰਥਲਾ, ਮੈਂ ਨਾ ਚੜ੍ਹਦੀ ਕਲਾ ਹੋਈ ਪਈ ਆ। ਵੇਖੋ ਬਾਹਰ ਮੈਂ ਤੁਹਾਨੂੰ ਆਪਾਂ ਵਿਖਾਉਣੇ ਆ ਸੰਗਤਾਂ ਦਾ ਮਾਹੌਲ ਚਾਲ। ਸਾਰੇ ਇੱਥੇ ਹੁਣ ਗਿਣਤੀ ਹੋ ਗਈ ਆ ਤੇ ਸੰਗਤਾਂ ਜਸ ਲਖਣਾ। ਵੀਰ, ਕੀ ਕਹਿਣਾ ਚਾਹੁੰਦੇ ਤੁਸੀਂ?
ਅੱਜ ਵਿਰਸਾ ਵਲਟੋਹਾ 40 ਸਾਲਾਂ ਬਾਅਦ ਹੱਥ ਖੜੇ ਕਰਕੇ ਫੇਰ ਭੱਜ ਗਿਆ ਇੱਥੋਂ। ਉਹਨੇ ਅੱਜ ਆਪਦਾ ਇਤਿਹਾਸ ਦੁਬਾਰਾ ਦੁਹਰਾਇਆ ਅੱਜ।
ਬਿਲਕੁਲ ਬਿਲਕੁਲ ਬਿਲਕੁਲ। ਆ ਵੇਖੋ ਕੀ ਮਾਹੌਲ ਆ ਇੱਥੇ। ਆਹ ਕਾਲਜ ਦੇ ਵਿੱਚ ਸਾਹਮਣੇ ਇੱਥੇ ਗਿਣਤੀ ਹੁੰਦੀ ਸੀ ਕਾਲਜ 'ਚ, ਤੇ ਹੁਣ ਤਕਰੀਬਨ ਸਾਰੇ ਹਲਕਿਆਂ ਦੀ, ਸਾਰੇ ਬੂਥਾਂ ਦੀ ਗਿਣਤੀ ਹੋ ਗਈ ਆ, ਹਰ ਪਿੰਡ ਦੀ। ਤੇ ਬਾਹਰ ਸੰਗਤ ਸਵੇਰ ਦੀ ਉਡੀਕ ਕਰਨ ਦੀ ਆ। ਕੁਝ ਵੀਰ ਗਏ ਸੀ ਅੰਦਰ ਜਿਨ੍ਹਾਂ ਦੀ ਡਿਊਟੀ ਲੱਗੀ ਆ, ਤੇ ਬਾਕੀ ਆ ਸੰਗਤ ਸਵੇਰ ਦੀ ਸਾਰੀ। ਮੈਂ ਨਾ ਇੰਨਾ ਉਤਸ਼ਾਹ ਤੇ ਖਡੂਰ ਸਾਹਿਬ ਹਲਕੇ 'ਚ ਤੁਹਾਨੂੰ ਵੇਖਣ ਨੂੰ ਮਿਲੂਗਾ। ਚੜ੍ਹਦੀ ਕਲਾ ਹੋਈ ਪਈ ਆ। ਵੇਖੋ ਜੀ ਮਾਹੌਲ। ਚਮਕੌਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹਿ ਜਾ, ਬਹਿ ਜਾ, ਇੱਧਰ ਆ, ਲਾਈਵ ਲਾਈਵ ਲਾਈਵ, ਇੱਧਰ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾਓ ਓਏ।
ਅੱਜ ਫਤਿਹ ਹੋਈ ਹੈ ਤੇ ਫਤਿਹ ਸ਼ਹੀਦਾਂ ਨੂੰ ਸਮਰਪਿਤ ਆ ਵਾਹਿਗੁਰੂ ਜੀ। ਇਹ ਫਤਿਹ ਅਸੀਂ ਉਹਨਾਂ ਸਪੋਰਟਰਾਂ ਦਾ ਜਿਨ੍ਹਾਂ ਨੇ ਆ ਕੇ ਸਪੋਰਟ ਕੀਤੀ ਦੂਰੋਂ ਨੇੜੋਂ ਚੱਲ ਕੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਇੰਨੀ ਵੱਡੀ ਜਿੱਤ ਹੋਈ ਹੈ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੰਗਤ ਜੁੜੀ ਹੈ।
ਵੇਖੋ ਮਗਰ ਸੰਗਤ ਦਾ ਉਤਸ਼ਾਹ।
ਕਿੰਨਾ 700-800 ਬੰਦਾ ਵੇਖ ਰਿਹਾ ਲੱਗਦਾ।
ਆਹੋ, 800-900 ਬੰਦਾ ਦਿਆ।
ਚੜ੍ਹਦੀ ਕਲਾ ਹੋ ਗਈ ਤੇ ਵਾਹਿਗੁਰੂ ਜੀ ਕਾ ਖਾਲਸਾ।
ਚੜ੍ਹਦੀ ਕਲਾ ਹੋਈ ਪਈ ਆ। ਲਾਲ ਆਹ ਵੇਖ ਲਓ, ਇਹ ਜਿਹੜੇ ਵੀਰ ਪਹਿਲੇ ਦਿਨ ਤੋਂ ਸਾਡੇ ਨਾਲ ਸੇਵਾ ਜਿਹਨਾਂ ਨੇ ਬੜਾ, ਹਾਂ, ਬਸ ਚੜ੍ਹਦੀ ਕਲਾ ਹੋਈ ਪਈ ਸਾਰੇ।
ਵਾਹਿ ਖਾਲਸਾ ਫਤਿਹ ਜੀ, ਵਧਾਈਆਂ ਸਾਰੇ ਵੀਰਾਂ ਨੂੰ।
ਵੇਖੋ ਜੀ ਸੰਗਤ ਦਾ ਮਾਹੌਲ ਚਾਲ ਵੇਖੋ। ਇੰਨਾ ਸੰਗਤ ਦੇ ਵਿੱਚ ਇੱਕ ਉਤਸ਼ਾਹ, ਇੱਕ ਚੜ੍ਹਦੀ ਕਲਾ, ਅੱਜ ਐਡਾ ਵੱਡਾ ਜੋਸ਼। ਚਲੋ ਆਪਣੇ ਜਿਹੜੇ ਹੁਣ ਇਹ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਆਪਾਂ ਉਹ ਵੀ ਯਾਦ ਰੱਖਣੇ, ਉਹਨਾਂ ਨੂੰ ਭੁੱਲਣਾ ਨਹੀਂ ਆ। ਉਹਨਾਂ ਦੀ ਕੁਰਬਾਨੀ ਸਦਕਾ ਹੀ ਅੱਜ ਫਤਿਹ ਹੋਈ ਆ। ਤੇ ਹਰ ਪਿੰਡ ਦੇ ਵਿੱਚ, ਹਰ ਜਗ੍ਹਾ ਜਿੱਥੇ ਤੁਸੀਂ ਕਿਸੇ ਤਰ੍ਹਾਂ ਵੀ ਇਹ ਜਿੱਤ ਜਿਹੜੀ ਆ ਫਤਿਹ ਆ, ਇਹ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨਾ ਵਾ। ਸੁਖਮਨੀ ਸਾਹਿਬ ਦੇ ਪਾਠ ਕਰਾਉਣੇ ਆ, ਅਰਦਾਸ ਬੇਨਤੀ ਕਰਨੀ ਆ ਗੁਰੂ ਮਹਾਰਾਜ ਦੇ ਸ਼ੁਕਰਾਨੇ ਤੋਂ, ਗੁਰੂ ਤੋਂ ਮੁੱਖ ਨਹੀਂ ਮੋੜਨਾ। ਇਹ ਨਹੀਂ ਕਿ ਆਪਾਂ ਹੋਰਾਂ ਵਾਂਗ ਡੀਜੇ ਲਾ ਲੈਣੇ ਆ, ਢੋਲ ਢਮੱਕਾ ਕਰਨਾ ਜਾਂ ਉਦਾਂ ਦੇ ਕੋਈ ਕੰਮ ਕਰਨੇ ਆ। ਆਪਣੀ ਇੱਕ ਜਿਹੜੀ ਵਿਲੱਖਣਤਾ ਹੈ, ਵਿਲੱਖਣਤਾ ਕਰਕੇ ਜਿਹੜੀ ਇਹ ਫਤਿਹ ਹੋਈ ਆ, ਜਿੱਤ ਹੋਈ ਹੈ, ਤੇ ਵਿਲੱਖਣਤਾ ਨੂੰ ਬਰਕਰਾਰ ਰੱਖਣਾ ਹੈ, ਗੁਰੂ ਦੇ ਲੜ ਲੱਗਣਾ ਹੈ।
ਫਤਿਹ ਕਰਕੇ ਜਿਹੜੇ ਨੌਜਵਾਨ ਵੀਰ, ਕੁਝ ਨੌਜਵਾਨ ਵੀਰ ਹੀ ਜਿਹੜੇ ਸਿਰੋਂ ਮੋਨੇ ਸੀ, ਉਹਨਾਂ ਨੇ ਬੜਾ ਸਾਥ ਦਿੱਤਾ ਪਹਿਲੇ ਦਿਨ ਤੋਂ, ਜਿੰਨੀ ਵੀ ਸੇਵਾ ਕੀਤੀ, ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ। ਉਹ ਸਾਰੇ ਵੀਰਾਂ ਨੂੰ ਕਹਿੰਦੇ ਕਿ ਆਪਣੀ ਜਿਹੜੀ ਫਤਿਹ ਇਸੇ ਕਰਕੇ ਹੋਈ ਆ ਕਿ ਆਨੰਦਪੁਰ ਆਪਾਂ ਸਾਰੇ ਜਾਣੇ ਘਰ ਵਾਪਸੀ ਕਰੀਏ, ਜਿਹੜੀ ਆਪਣੀ ਇੱਕ ਟੀਚਾ ਸੀ ਨਸ਼ਿਆਂ ਤੋਂ ਦੂਰ ਹੋਈਏ ਸਾਰੇ ਵੀਰ ਤੇ ਆਪਣਾ ਖੰਡੇ ਬਾਟੇ ਦੀ ਪਾਹੁਲ ਛਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਫਤਿਹ। ਸ਼ਾਬਾਸ਼,
ਹੋਰ ਬਾਬਾ ਜੀ ਕੀ ਹਾਲ ਚਾਲ ਆ?
ਚੜ੍ਹਦੀ ਕਲਾ ਜੀ।
ਆ ਸੰਗਤ ਨਾਲ ਕਰ ਲਓ ਬਚਨ ਸਾਂਝੇ, ਲਾਈਵ ਹੋਏ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਨਾਲ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਮਿਹਣਾ ਲਾਹ ਦਿੱਤਾ ਅੱਜ ਕੌਮ ਦਾ, ਤੇ ਦੇਸ਼ਾਂ ਵਿਦੇਸ਼ਾਂ ਤੱਕ ਅੱਜ ਕੌਮ ਨੂੰ ਪਤਾ ਲੱਗਾ ਵੀ ਇੱਥੇ ਮਾਝੇ ਵਾਲੇ ਲੋਕ ਜੀਂਦੇ ਆ ਜੀ।
ਚੜ੍ਹਦੀ ਕਲਾ ਹੋ ਗਈ, ਚੜ੍ਹਦੀ ਕਲਾ ਤੇ ਸਿੱਖ ਕੌਮ ਏਕਾ, ਸਿੱਖ ਕੌਮ ਦਾ ਇਕੱਠਾ ਬਸ ਬਸ
ਹਾਂ ਹਾਂ, ਕੌਮ ਦਾ ਬੜਾ ਇਕੱਠ ਵਿਖਾਇਆ ਤੇ ਬੜੀ ਪਾਤਸ਼ਾਹ ਨੇ ਨੇੜੇ ਹੋ ਕੇ ਸੁਣੀ ਗੁਰੂ ਰਾਮਦਾਸ ਪਾਤਸ਼ਾਹ ਨੇ।
ਬੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੋਰ।
ਦੂਜਾ ਕਿਤੇ ਗਰਮ ਖਿਆਲੀ ਕਿੱਥੇ ਆ?
ਅੱਜ ਬੜਾ ਵਧੀਆ ਦਿਨ ਆ, ਵਧੀਆ ਦਿਨ ਆ, ਜੋ ਕਿ ਭੁਪਿੰਦਰ ਸਿੰਘ 10,000 ਰੁਪਈਆ ਜੇਤੂ ਰਹੇ ਨੇ, ਭਾਈ ਅਮ੍ਰਿਤਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਤੇ 10,000 ਰੁਪਈਆ ਦੇ ਰਹੇ ਨੇ। ਹਾਂ,
ਉਹ ਫੋਟੋ ਖਿੱਚ ਲੈਣੀ।
ਬੋਲੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਰਕਾਰਾਂ ਨੇ, bhagwant Mann ਸਰਕਾਰ ਨੇ ਕਿਹਾ, ਤੁਹਾਨੂੰ ਤੁਸੀਂ news ਵੇਖੀ ਹੋਣੀ ਆ, ਉਹਨਾਂ ਨੇ ਕਿਹਾ ਅਸੀਂ 4 ਮਹੀਨੇ ਨਸ਼ਾ ਬੰਦ ਕਰਾ ਦਾਂਗੇ। ਪੰਜਾਬ 'ਤੇ ਨਸ਼ਾ ਕਦੋਂ ਬੰਦ ਨਹੀਂ ਹੋਇਆ। ਉੱਤੋਂ ਮਾਨ ਸਰਕਾਰ ਦਾ bhagwant Mann ਜੀ ਨੇ ਉਹ ਸ਼ਰਾਬ ਪੀਂਦੇ ਤੇ ਮਹਾਰਾਜ ਦੀ ਪਗੜੀ ਤੇ ਸ਼ਰਾਬ ਰੋੜੀ।